ਹਾਂ ਲੁਭਾਸ਼ ਜੀ, ਨਾ ਚੋਰਾਂ ਨੂੰ ਮੋਰ ਸੁਣਦੇ ਆਪਾਂ ਵੀ ਚੋਰਾਂ ਨੂੰ ਮੋਰ ਪੈ ਗਏ, ਇਹ ਸੁਣੀ ਹੈ ਗੱਲ ਕਦੇ?
ਹਾਂ, ਆਮ ਮੈਂ ਤੈਨੂੰ ਇਹਦਾ ਸਹੀ ਸਾਰੀ ਗੱਲ ਸੱਚਾਈ ਨਾਲ ਦੱਸ ਦੂੰ ਵੀ ਚੋਰਾਂ ਨੂੰ ਮੋਰ ਕਿਵੇਂ ਪੈਂਦੇ ਆ।
ਹਾਂ, ਇਹ ਦੱਸੋ ਅੱਜ ਵੀ ਚੋਰਾਂ ਨੂੰ ਮੋਰ ਕਿਵੇਂ ਪੈਂਦੇ ਆ? ਇਹ ਕਹਾਵਤ ਆਪਣੇ ਖਾਸ ਹੀ ਹੈ ਇਹ।
ਇਹ ਚੋਰਾਂ ਨੂੰ ਮੋਰ ਐਂ ਪੈਂਦੇ ਆ। ਭਦੌੜ ਦਾ ਇਹ 2007-8 ਦੀ ਗੱਲ ਹੈ, ਕਦੇ ਕਿਸੇ ਬੰਦੇ ਨੇ ਕੱਢ ਕੇ ਦੇਖਣਾ ਹੋਵੇ ਤਾਂ ਭਦੌੜ ਤੋਂ ਇੱਕ ਨਾਇਬ ਤਹਿਸੀਲਦਾਰ ਰਿਟਾਇਰਡ ਹੋਇਆ ਸੀਗਾ।
ਅੱਛਾ ਜੀ,
ਉਹ ਤਹਿਸੀਲਦਾਰ, ਨਾਇਬ ਤਹਿਸੀਲਦਾਰ ਮੇਰੇ ਕੋਲੇ ਆ ਗਿਆ। ਮੇਰੇ ਨਾਲ ਵੀ ਉਹਦੀ ਸਾਡੇ ਵਾਲਾ ਭਾਈਚਾਰਾ ਹੀ ਸੀ ਮਹਾਜਨ, ਤੇ ਮੇਰੇ ਨਾਲ ਵੀ ਲਿਹਾਜ਼ ਹੀ ਸੀ ਉਹਦੀ।
ਪ੍ਰੇਮ ਸੀ।
ਹਾਂ, ਮੈਨੂੰ ਆ ਕੇ ਕਹਿੰਦਾ, ਕਿਉਂ ਜੀ ਕੀ ਹਾਲ ਹੈ? ਮੈਂ ਕਿਹਾ ਵੀ ਆਓ ਜੀ ਚਾਹ ਪਾਣੀ ਪੀਂਦੇ ਹਾਂ, ਬੈਠਦੇ ਹਾਂ 10 ਮਿੰਟ। ਮੈਨੂੰ ਕਹਿੰਦਾ ਯਾਰ, ਮੈਂ ਕਿਹਾ ਵੀ ਕਿੱਧਰੋਂ ਆਏ, ਬਾਹਲੀ ਗਰਮੀ 'ਚ ਹਾਫੜੇ ਜਿਹੇ ਹੁੰਦੇ। ਮੈਨੂੰ ਕਹਿੰਦਾ ਢੂਹੀ ਕਟਾ ਕੇ ਆਏ ਆ। ਮੈਂ ਕਿਹਾ ਢੂਹੀ ਕਟਾ ਕੇ ਆਏ?
ਢੂਹੀ ਕਟਾ ਕੇ ਆਏ?
ਮੈਂ ਕਿਹਾ ਵੀ ਢੂਹੀ ਕਟਾ ਕੇ ਆਏ ਆ, ਇਹ ਕਿਵੇਂ? ਕਹਿੰਦਾ ਲੁਭਾਸ਼ ਜੀ ਜਾ ਕੇ ਢੂਹੀ ਕਟਾ ਕੇ ਆਏ ਹਾਂ। ਮੈਂ ਕਿਹਾ ਵੀ ਅੱਛਾ।
ਅੱਛਾ, ਅਗਲੇ ਦੇ ਘਰੇ ਜਾ ਕੇ।
ਹਾਂ, ਮੈਂ ਕਿਹਾ ਵੀ ਕੀ ਗੱਲ ਹੋ ਗਈ? ਕਹਿੰਦਾ ਯਾਰ ਮੈਂ ਕੱਲ ਪਰਸੋਂ ਕਹਿੰਦਾ ਭਦੌੜ ਰਜਿਸਟਰੀਆਂ ਕਰੀ ਜਾਂਦਾ ਸੀ, ਕਹਿੰਦਾ ਮੈਨੂੰ ਟੈਲੀਫੋਨ ਆਇਆ ਪਟਿਆਲੇ ਤੋਂ ਰੀਡਰ ਦਾ, ਵੱਡੇ ਅਫਸਰ ਦੇ ਰੀਡਰ ਦਾ, ਕਮਿਸ਼ਨਰ ਦੇ ਰੀਡਰ ਦਾ। ਕਿਉਂ ਜੀ ਤਹਿਸੀਲ ਨਾਇਬ ਸਾਹਿਬ ਕਿੱਥੇ ਹੋ? ਕਹਾਂ ਜੀ ਭਦੌੜ ਤਹਿਸੀਲ 'ਚ ਬੈਠਾ ਰਜਿਸਟਰੀਆਂ ਕਰੀ ਜਾਂਦਾ। ਸੋਨੂੰ ਤਾਂ ਸਸਪੈਂਡ ਕਰਤਾ ਕਹਿੰਦਾ।
ਅੱਛਾ,
ਕਹਿੰਦਾ ਮੈਂ ਕਿਹਾ, ਕਹਿੰਦਾ ਗਾਹਾਂ ਮਹੀਨਾ ਡੂਢ ਮਹੀਨਾ ਕਹਿੰਦਾ ਮੇਰੀ ਰਿਟਾਇਰਡ, 2 ਮਹੀਨੇ 2.5 ਮਹੀਨੇ ਰਿਟਾਇਰਮੈਂਟ ਚ ਉਹਨੇ ਕਹਿੰਦਾ ਵਗ ਗਿਆ, ਮੇਰੇ ਪੈਰਾਂ ਥੱਲਿਓਂ ਕਹਿੰਦਾ ਮਿੱਟੀ ਨਿਕਲ ਖਿਸਕ ਗਈ।
ਨਿਕਲਣੀ ਸੀ। ਹਾਂ ਵੀ ਮਹੀਨਾ ਤਾਂ ਡੇਢ ਰਹਿ ਗਿਆ।
ਕਹਿੰਦਾ ਭਾਈ ਮੈਂ ਤਾਂ ਆਪਦੇ ਰਜਿਸਟਰੀ ਕਲਰਕ ਨੂੰ ਜਾਂ ਉਹਨੂੰ ਕਹਿੰਦਾ ਰੀਡਰ ਨੂੰ ਬੁਲਾਇਆ ਵੀ ਚੱਲ ਭਾਈ ਪਾਈਏ ਚੱਲ। ਇਹ ਕਹਿੰਦਾ 2:30-3 ਵਜੇ ਮੁੜਕੋਂ ਮੁੜਕੀ ਕਹਿੰਦਾ ਭਾਵੇਂ ਦਾ ਪਟਿਆਲਾ ਹੀ ਕਹਿੰਦਾ ਬਣ ਗਿਆ ਬੀਕਾਨੇਰ, ਮਸਾ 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 ਲੈਤਾ ਕਹਿੰਦਾ ਜੀ।
ਹਾਂ ਬਲੱਡ, ਹਾਂ ਬਲੱਡ ਤਾਹਾਂ ਥੱਲੇ ਹੋਵੇ।
ਹਾਂ, ਕਹਿੰਦਾ ਮੈਂ ਜਾ ਫੜੇ ਪੈਰ। ਕਹਿੰਦਾ ਇੱਕ ਗੱਲ ਹੋਰ ਦੇਖ ਲਿਓ ਮਿੱਲਾ ਜੀ, ਜਦੋਂ ਕੋਈ ਬੰਦਾ ਸ਼ਿਕਾਰ ਮਾਰਦਾ ਨਾ, ਉਹ ਮੂਹਰਲਾ ਬੰਦਾ ਅੰਨਾ ਹੋ ਜਾਂਦਾ, ਉਹਨੂੰ ਟਾਈਮ ਨਹੀਂ ਦਿੰਦਾ।
ਹਾਂਜੀ। ਹੂੰ ਹੂੰ
ਕਹਿੰਦਾ ਮੈਨੂੰ ਉਹਨੇ ਟਾਈਮ ਨਹੀਂ ਦਿੱਤਾ, ਮੈਨੂੰ ਕਹਿੰਦਾ ਵੀ ਹੁਣੀ ਆ ਜਾ। ਕਹਿੰਦਾ ਮੈਂ ਕਿਹਾ ਜੀ ਇਹਦਾ ਆਪਾਂ ਮਸਲਾ ਹੱਲ ਕਰਨਾ। ਕਹਿੰਦਾ ਵੀ ਹੁਣੀ ਆ ਜਾ, ਨਹੀਂ ਮੈਂ ਤਾਂ 2 ਦਿਨਾਂ ਲਈ ਜਾਣਾ। ਕਹਿੰਦਾ ਜੀ ਮੈਂ ਵਗ ਗਿਆ। ਕਹਿੰਦਾ ਉਹਨੇ ਮੈਨੂੰ ਕਾਪੀ ਦਾ ਕਾਗਜ਼ ਦਿਖਾਤਾ। ਕਾਪੀ ਦੇ ਕਾਗਜ਼ ਦੇ ਉੱਤੇ ਲਿਖਿਆ ਹੋਇਆ ਸੀ ਵੀ ਸੇਵਾ ਵਿਖੇ ਫਲਾਨਾ ਜੀ, ਮੈਂ ਕੱਲ ਭਦੌੜ ਤਹਿਸੀਲ 'ਚ ਰਜਿਸਟਰੀ ਕਰਾਉਣ ਗਿਆ ਸੀ, ਜਦੋਂ ਅਸੀਂ ਰਜਿਸਟਰੀ ਪੇਸ਼ ਕੀਤੀ ਤਾਂ ਤਹਿਸੀਲਦਾਰ ਕਹਿੰਦਾ ਵੀ ਇਹਦਾ ਇੰਨੇ ਪੈਸੇ ਲੱਗਣਗੇ। ਕਹਿੰਦਾ ਯਾਰ ਸੱਚ ਮੰਨੀ ਤਾਂ ਕਹਿੰਦਾ ਹੂੰ ਇਹ ਗੱਲਾਂ ਅਸੀਂ ਆਮ ਹੀ ਕਹਿ ਦਿੰਦੇ ਹਾਂ। ਮੈਨੂੰ ਐਂ ਜੇ ਲੱਗਿਆ ਵੀ ਵਾਕਈ ਕਿਸੇ ਨੂੰ ਕਹਿ ਕੂ ਤਾਂ ਹੂੰ, ਮੈਂ ਨਹੀਂ ਕਿਹਾ। ਉਹ ਕਹਿੰਦਾ ਬਾਹਰਲੇ ਨੇ ਕਹਿਤਾ ਹੂੰ।
ਹਾਂ ਹਾਂ, ਬਾਹਰ ਵੀ ਬੈਠੇ ਹੁੰਦੇ ਆ ਇਹਨਾਂ ਦੇ।
ਕਹਿੰਦਾ ਬਾਹਰਲੇ ਕਿਹੜਾ ਭਲੇ ਮਾਨਸਾ ਜਿਹੜੇ ਵਸੀਕਾ ਵਸੂਕਾ ਬੈਠੇ ਹੁੰਦੇ ਇਹਨਾਂ ਦੇ ਬੰਦੇ।
ਹਾਂ ਬੈਠੇ ਹੁੰਦੇ ਆ।
ਕਹਿੰਦਾ ਭਾਈ ਕਹਾਂ, ਮੈਂ ਕਿਹਾ ਜੀ ਇਹਨੂੰ ਨਿਬੇੜੋ। ਕਹਿੰਦਾ ਉਹਨੇ ਕਾਗਜ਼ ਦੇ ਉੱਤੇ ਹੀ ਲਿਖਤਾ ਸਸਪੈਂਡ। ਕਹਿੰਦਾ ਵੀ ਤੈਨੂੰ ਆਹ ਦੇਖ ਲੈ ਸਸਪੈਂਡ ਕਰਤਾ। ਕਹਿੰਦਾ ਮੈਂ ਆਖਿਆ ਭਾਈ ਬੜਾ ਮੁਸ਼ਕਲ ਆ ਭਾਈ। ਕਹਿੰਦਾ ਬਹਾ, ਕਹਿੰਦਾ ਮੈਂ ਬਾਹਲੇ ਮਿੰਨਤਾਂ ਤਰਲੇ ਕਰੇ, ਕਹਿੰਦਾ ਸਾਡੀ ਕਹਿੰਦਾ ਗੱਲ ਟੁੱਟ ਗਈ।
ਨਿਕਲ ਗਈ ਜਾਨ ਬੈਠੇ ਦੀ।
ਕਿਵੇਂ ਜੇ ਟੁੱਟ ਗਈ? ਕਹਿੰਦਾ ਮੈਂ ਬਾਜ਼ਾਰ 'ਚ ਗਿਆ, ਭਰ ਲਈ ਕਾਰ ਕਹਿੰਦਾ ਸਮਾਨ ਦੀ।
ਕਿਸੇ ਵੱਡੇ ਸਾਹਿਬ ਲਈ ਲੈ ਲਈ, ਇੱਕ ਸਾਹਿਬ ਦੇ ਚੇਲਾ ਸੀ ਜਿਹੜਾ ਕਹਿੰਦਾ ਵਿੱਚ ਵਿਚਾਲੇ ਸੀ, ਉਹਦੇ ਲਈ ਲੈ ਲਿਆ। ਚੌਕਲੇਟਾਂ ਜੇਬ ਉਹ ਦੁਨੀਆ ਭਰ ਦੀਆਂ ਦਾਰੂਆਂ ਸ਼ਾਰੂਆਂ ਲੈ ਕੇ ਕਹਿੰਦਾ ਭਾਈ ਅਸਲ ਵਿੱਚ ਵੱਡਾ ਕਾਰਨ ਸੀ ਕਹਿੰਦਾ ਵੀ ਉਦੋਂ ਰਜਿਸਟਰੀ ਦੇ ਪੈਸੇ ਹੀ ਬਾਹਲੇ ਬਣਦੇ ਸੀ। ਕਹਿੰਦਾ ਸੱਚੀ ਗੱਲ ਇਹ ਆ, ਕਹਿੰਦਾ ਐਂ ਲੱਗਦਾ ਸੀ ਵੀ ਜੇ 2 ਦਿਨ ਮਿਸ ਹੋ ਗਏ, 2 ਦਿਨਾਂ 'ਚ ਹੀ ਆਪਦੀ ਆਹੂ ਲੈ ਜਾਣਗੇ, ਲੱਖਾਂ 'ਚ ਬਣਦੇ ਸੀ ਮੇਲਾ ਜੀ ਇਹਨਾਂ ਨੂੰ।
ਅੱਛਾ। ਹਾਂ, ਬਣਦੇ ਸੀ, ਬਣਦੇ ਸੀ।
ਕਹਿੰਦਾ ਭਾਈ ਦੇ ਤੇ ਪੈਸੇ, ਨਿਬੇੜਤਾ ਕੰਮ। ਕਹਿੰਦਾ ਉਹ ਕਹਿੰਦਾ ਵੀ 2 ਮਿੰਟ ਰੁਕ, ਕਹਿੰਦਾ ਤੈਨੂੰ ਮੈਂ ਬਹਾਲ ਵੀ ਕਰਾ ਕੇ ਦੇਵਾਂਗਾ। ਕਹਿੰਦਾ ਉਹ ਅੰਦਰ ਗਿਆ, ਕਹਿੰਦਾ ਭੈਣ ਜੀ ਮੈਨੂੰ ਸਮਝ ਨਹੀਂ ਆਈ, ਕਾਪੀ ਵਾਲੇ ਕਾਗਜ਼ ਦੀ ਮੈਨੂੰ ਬਹਾਲ ਕਰਤਾ। ਕਹਿੰਦਾ ਕਾਪੀ ਵਾਲੇ ਕਾਗਜ਼ ਦੀ ਬਹਾਲ ਕਰਤਾ, ਕਹਿੰਦਾ ਉਸੇ ਦੇ ਸਸਪੈਂਡ ਕਰਤਾ, ਉਸੇ ਦੀ ਬਹਾਲ ਕਰਤਾ।
ਉਸੇ ਦੀ ਬਹਾਲ ਕਰਤਾ।
ਉਦੋਂ WhatsApp ਨਹੀਂ ਸੀ ਹੁੰਦੇ ਤੁਹਾਡੇ ਵੀ ਆਪਾਂ ਫੋਟੋ ਫੋਟੋਆਂ ਆ ਮੋਬਾਈਲ ਨਹੀਂ ਸੀ ਹੁੰਦੇ ਵੱਡੇ।
ਹਾਂ
ਕਹਿੰਦਾ ਭਰਾਵਾ ਮੈਂ ਕਹਿੰਦਾ ਉਹ ਲਿਖ ਲਿਆ, ਮੰਨ ਲਓ ਉਹਦੇ ਤੇ ਸ਼ਿਕਾਇਤ ਕਰਤਾ ਸੀਗਾ ਵੀ ਜੱਗਾ ਸਿੰਘ ਪੁੱਤਰ ਬੱਗਾ ਸਿੰਘ ਬਸਤੀ ਫਲਾਨਾ, ਜਿਹੜਾ ਵੀ ਉਹਤੇ ਐਡਰੈਸ ਲਿਖਿਆ ਸੀ।
ਹਾਂ,
ਕਹਿੰਦਾ ਮੈਂ ਐਡਰੈਸ ਜਿਹਾ ਨੋਟ ਕਰ ਲਿਆ। ਕਹਿੰਦਾ ਮੈਂ ਕਿਹਾ ਵੀ ਜਿਹੇ ਜੀ ਇਹਨਾਂ ਨੂੰ ਦਕਸ਼ਨਾ ਦਿੱਤੀ ਉਹਦੇ ਵੀ ਜਾ ਕੇ ਪੈਰ ਫੜ ਲਾਂਗੇ। ਕਹਿੰਦਾ ਲਵਾ ਜੀ ਸੱਚ ਮਾਣਿਓ, ਮੈਨੂੰ 2 ਦਿਨ ਹੋ ਗਏ ਸਾਰੀ ਭਦੌੜ ਫਰੋਲਤੀ, ਉਸ ਨਾਮ ਦਾ ਬੰਦਾ ਹੀ ਨਹੀਂ ਸੀ ਕੋਈ।
ਇਹ ਪੈਂਦੇ ਆ ਚੋਰਾਂ ਨੂੰ ਮੋਰ, ਐ ਪੈਂਦੇ ਆ।
ਇਹ ਪੈਂਦੇ ਆ ਚੋਰਾਂ ਨੂੰ ਮੋਰ। ਗੱਲ ਇਹ ਆ, ਐਂ ਪੈਂਦੇ ਆ, ਇਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਥੱਲੇ ਚੱਲਦਾ ਕੀ ਆ ਤੇ ਕਿਵੇਂ ਡੁੱਕਣੇ ਆ ਇਹ।
ਹਾਂ
ਕਹਿੰਦਾ ਡੁੱਕ ਕੇ ਹਟਿਆ। ਕਹਿੰਦਾ ਭਰਾਵਾ ਹੁਣ ਕਹਿੰਦਾ ਜੀ ਜਾ ਲੱਗਣੋਂ, ਕਹਿੰਦਾ ਹੁਣ ਚੱਲ ਐਂ ਸੋਚੀਦਾ ਵੀ ਚੱਲ ਕੋਈ ਨਾ ਭਾਈ ਕੋਈ ਦਸਵੰਧ ਨਿਕਲ ਗਿਆ, ਨਿਕਲ ਗਿਆ, ਐਂ ਵੱਟ ਗਿਆ ਭਾਈ।
ਹਾਂ, ਨਿਕਲ ਗਿਆ, ਐ ਵੱਢ ਗਿਆ।